Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਸ਼ਹਿਰ ਦੀ ਵੱਖਰੀ ਹੀ ਦਿੱਖ ਨਜ਼ਰ ਆ ਰਹੀ ਹੈ। ਸ਼ਹਿਰ ਦੇ ਸਾਰੇ ਮੁੱਖ ਚੌਂਕ ਲਾਈਟਾਂ ਅਤੇ ਕੇਸਰੀਆ ਝੰਡਿਆਂ ਨਾਲ ਸਜਾ ਦਿੱਤੇ ਗਏ ਹਨ। ਦੁਕਾਨਾਂ ਦੇ ਬਾਹਰ ਅਤੇ ਘਰਾਂ ਦੇ ਚੁਬਾਰਿਆਂ ਤੇ ਵੀ ਕੇਸਰੀਆ ਝੰਡੇ ਹੀ ਨਜ਼ਰ ਆ ਰਹੇ ਹਨ। ਸ਼੍ਰੀ ਸਨਾਤਨ ਜਾਗਰਨ ਮੰਚ ਵੱਲੋਂ ਅਯੋਧਿਆ ਵਿਖੇ ਸ਼੍ਰੀ ਰਾਮ ਮੰਦਰ ਵਿੱਚ ਮੂਰਤੀ ਸਥਾਪਨਾ ਦੀ ਪਹਿਲੀ ਸਾਲਗਿਰਹ ਧੂਮਧਾਮ ਨਾਲ ਮਨਾਈ ਜਾ ਰਹੀ ਹੈ ਤੇ ਇਸ ਮੌਕੇ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ। ਦੁਪਹਿਰ ਬਾਅਦ ਸਾਰੇ ਸ਼ਹਿਰ ਵਿੱਚ ਪਿਛਲੇ ਸਾਲ ਵਾਂਗ ਹਰ ਪਾਸੇ ਜੈ ਸ਼੍ਰੀ ਰਾਮ ਦੇ ਨਾਅਰੇ ਗੁੰਜਣਗੇ। ਪਿਛਲੇ ਸਾਲ ਇਹ ਸ਼ੋਭਾ ਯਾਤਰਾ ਇੰਨੀ ਵਿਸ਼ਾਲ ਸੀ ਕਿ ਪੰਜ ਕਿਲੋਮੀਟਰ ਤੱਕ ਕੇਸਰੀ ਝੰਡੇ ਹੀ ਨਜ਼ਰ ਆ ਰਹੇ ਸਨ ਤੇ ਇਸ ਵਾਰ ਵੀ ਸ਼ੋਭਾ ਯਾਤਰਾ ਨੂੰ ਵਿਸ਼ਾਲ ਬਣਾਉਣ ਲਈ ਸ਼੍ਰੀ ਸਨਾਤਨ ਜਾਗਰਨ ਮੰਚ ਦੇ ਅਹੁਦੇਦਾਰਾਂ ਵੱਲੋਂ ਭਰਪੂਰ ਮਿਹਨਤ ਕੀਤੀ ਗਈ ਹੈ। ਦੁਪਹਿਰ ਬਾਅਦ ਸ਼ਹਿਰ ਵਿੱਚ ਵੱਖਰਾ ਹੀ ਮੁੱਖ ਮਾਹੌਲ ਨਜ਼ਰ ਆਏਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਆ ਦੇਣੀਆਂ ਨੇ ਲਵਲੀ ਸਵੀਟ।
ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ ਭਗਵਾਨ ਰਾਮ ਲਾਲਾ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਪਿਛਲੇ ਸਾਲ ਅਯੋਧਿਆ ਵਿੱਚ ਹੋਈ ਸੀ, ਉਸ ਦਾ ਅੱਜ ਇੱਕ ਸਾਲ ਪੂਰਾ ਹੋ ਗਿਆ। ਉਸ ਦੇ ਸਬੰਧ ਵਿੱਚ ਪਿਛਲੇ ਸਾਲ ਵੀ ਸ੍ਰੀ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਯਾਤਰਾ ਦਾ ਉਪਰਾਲਾ ਕੀਤਾ ਗਿਆ ਸੀ, ਜਿਸ ਦਾ ਸ਼ਹਿਰ ਨਿਵਾਸੀਆਂ ਅਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਸੀ। ਤੇ ਇਸ ਸਾਲ ਵੀ ਅਸੀਂ ਸਨਾਤਨ ਜਾਗਰਣ ਮੰਚ ਨੇ ਇੱਕ ਪ੍ਰਯਾਸ ਕੀਤਾ ਕਿ ਜੋ ਵੀ ਸ਼ਹਿ ਜਿਹੜੀ ਯਾਤਰਾ ਹੈ ਸਾਡੀ ਪਿਛਲੇ ਸਾਲ ਦੀ ਤਰ੍ਹਾਂ ਉਹਨੂੰ ਸ਼ਹਿਰ ਨਿਵਾਸੀਆਂ ਨੇ ਸਫਲ ਬਣਾਇਆ ਸੀ, ਉਸੇ ਤਰ੍ਹਾਂ ਉਮੀਦ ਕੀਤੀ ਹੈ, ਅਪੀਲ ਕੀਤੀ ਹੈ ਸ਼ਹਿਰ ਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਯਾਤਰਾ ਵਿੱਚ ਸ਼ਾਮਲ ਹੋਵੋ, ਤਾਂ ਜੋ ਜੋ ਗੁਰਦਾਸਪੁਰ ਨਗਰੀ ਹੈ ਅਯੋਧਿਆ ਹੀ ਬਣ ਜਾਏ ਤੇ ਜੋ ਸਾਡੇ ਭਗਵਾਨ ਰਾਮ ਲਾਲਾ ਪੰਜ ਸੌ ਸਾਲ ਬਾਅਦ ਜਿਨ੍ਹਾਂ ਨੂੰ ਉਹ ਮੰਦਰ ਦੇ ਵਿੱਚ ਵਿਰਾਜਮਾਨ ਕੀਤਾ ਗਿਆ ਸੀ, ਉਸ ਦੀ ਜਿਸ ਨੂੰ ਯਾਦਗਾਰ ਬਣਾਉਣ ਵਾਸਤੇ ਸਾਡਾ ਸ- ਸਦਾ ਹੀ ਪ੍ਰਯਾਸ ਰਹੇਗਾ ਕਿ ਅਸੀਂ ਇਹ ਦਿਨ ਮਨਾਉਂਦੇ ਰਹੀਏ। ਪਰੰਤੂ ਇਹ ਦਿਨ ਤਾਂ ਹੀ ਮਨਾਇਆ ਜਾ ਸਕਦਾ ਹੈ ਜਿਸ ਦੇ- ਜਦੋਂ ਸਹਿਯੋਗ ਸਾਨੂੰ ਸ਼ਹਿਰ ਨਿਵਾਸੀਆਂ ਦਾ ਮਿਲੇਗਾ।
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਪਿਛਲੇ ਸਾਲ ਬਾਈ ਜਨਵਰੀ ਨੂੰ ਜਿਹੜੀ ਸ਼ੋਭਾ ਯਾਤਰਾ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਉਪ- ਉਪਲਕਸ਼ ਵਿੱਚ ਕੱਢੀ ਗਈ ਸੀ, ਇਸ ਵਾਰ ਗਿਆਰਾਂ ਜਨਵਰੀ ਨੂੰ ਦਵਾਦਸ਼ੀ ਸ਼ੁਕਲ ਪਕਸ਼ ਵਿੱਚ ਉਹ ਕੱਢੀ ਜਾ ਰਹੀ ਹੈ। ਤੋ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਉਣ ਲਈ ਇੱਕ ਤੇ ਸਾਰੇ ਪੂਰੇ ਸ਼ਹਿਰ 'ਚ ਦੀਪਮਾਲਾ ਹੋਏਗੀ, ਕੀਤੀ ਵੀ ਜਾ ਰਹੀ ਹੈ, ਅੱਜ ਤੁਸੀਂ ਪਿੱਛੇ ਹੋ ਵੀ ਰਹੀ ਹੈ। ਸਾਰੇ ਸ਼ਹਿਰ ਨੂੰ ਭਗਵਾਂ ਵੇ ਕੀਤਾ ਗਿਆ ਹੈ, ਭਗਵੇ ਰੰਗ ਦੇ ਧਵਜਾਂ ਨਾਲ ਸਾਰੇ ਸ਼ਹਿਰ ਨੂੰ ਸਜਾਇਆ ਗਿਆ ਹੈ। ਇਹ ਜਿਹੜੀ ਕੱਲ੍ਹ ਸ਼ੋਭਾ ਯਾਤਰਾ ਨਿਕਲ ਰਹੀ ਹੈ, ਇਹ ਠੀਕ ਕੱਲ੍ਹ ਦੁਪਹਿਰ ਦੋ ਵਜੇ ਪੁਰਾਣੀ ਦਾਣਾ ਮੰਡੀ ਤੋਂ ਚੱਲ ਕੇ ਜਹਾਜ਼ ਵਾਲੇ ਚੌਂਕ ਤੋਂ ਹੁੰਦੀ ਹੋਈ ਪੁਲਿਸ ਲਾਈਨ ਰੋਡ, ਹਨੂੰਮਾਨ ਚੌਂਕ, ਲਾਇਬ੍ਰੇਰੀ ਚੌਂਕ, ਬੀਜ ਮਾਰਕੀਟ ਤੋਂ ਹੁੰਦੀ ਹੋਈ ਮਾਈ ਦਾ ਮੰਦਰ ਤਲਾਬ ਵਿਖੇ ਇਹਦੀ ਜਿਹੜਾ ਵਿਸ਼ਰਾਮ ਕਰੇਗੀ ਇਹ ਸ਼ੋਭਾ ਯਾਤਰਾ।
ਬਾਕੀ ਇਹ ਸ਼ੋਭਾ ਯਾਤਰਾ ਵਿੱਚ ਰਸਤੇ ਵਿੱਚ ਕਾਫੀ ਸੰਗਤ ਵੱਲੋਂ ਲੰਗਰ ਵੀ ਲਗਾਏ ਜਾ ਰਹੇ ਨੇ। ਅਸੀਂ ਉਹ ਸਾਰੇ ਸ਼ਹਿਰ ਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ ਵੀ ਇਹ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਫਿਰ ਉਸੇ ਤਰ੍ਹਾਂ ਹੀ ਬਾਈ ਜਨਵਰੀ ਵਾਲਾ ਨਜ਼ਾਰਾ ਜਿਹੜਾ ਇੱਥੇ ਪੇਸ਼ ਕੀਤਾ ਜਾਏ, ਸਾਰੇ ਸ਼ਹਿਰ ਨੂੰ ਰਾਮਮय ਕੀਤਾ ਜਾਏ, ਤਾਂ ਵੱਧ ਤੋਂ ਵੱਧ ਸੰਖਿਆ ਵਿੱਚ ਸਾਰੇ ਜਿਹੜੇ ਸ਼ਹਿਰ ਵਾਸੀ ਨੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਨੂੰ ਜਿਹੜਾ ਹੈ ਮਿਲ ਕੇ ਉੱਥੇ ਆਸ਼ੀਰਵਾਦ ਪ੍ਰਾਪਤ ਕਰਨ।